ਪੰਜਾਬ ਅਤੇ ਹਰਿਆਣਾ high court ਦੇ ਆਦੇਸ਼ਾਂ ਦੇ ਬਾਵਜੂਦ Zirakpur ਦੇ SHO ਨੇ ਪੀੜਤ ਧਿਰ ਨੂੰ ਕੋਈ ਇਨਸਾਫ ਨਹੀਂ ਦਿੱਤਾ। ਹਾਈ ਕੋਰਟ ਵੱਲੋਂ ਤੇ ਲੋਕਲ ਕੋਰਟ ਵੱਲੋਂ ਵਾਰ-ਵਾਰ ਨੋਟਿਸ ਕੱਢਣ ਦੇ ਬਾਵਜੂਦ ਪੀੜਤ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਜਦ ਮਾਮਲਾ ਫਿਰ ਹਾਈ ਕੋਰਟ ਦੇ ਵਿੱਚ ਪਹੁੰਚਿਆ ਤਾਂ ਹਾਈ ਕੋਰਟ ਨੇ ਮੋਹਾਲੀ ਪੁਲਿਸ ਨੂੰ ਪੁੱਛਿਆ ਕਿ ਇਸ ਅਫਸਰ ਦੇ ਖਿਲਾਫ ਕੀ ਵਿਭਾਗੀ ਕਾਰਵਾਈ ਕੀਤੀ ਆ, ਤੇ ਹਾਈ ਕੋਰਟ ਦੇ ਡੰਡੇ ਦੇ ਡਰ ਦੇ ਕਾਰਨ ਫਿਰ ਮੋਹਾਲੀ ਪੁਲਿਸ ਨੇ ਸੰਬੰਧਿਤ Zirakpur ਪੁਲਿਸ ਸਟੇਸ਼ਨ ਦੇ SHO ਨੂੰ ਮੁਅੱਤਲ ਕਰ ਦਿੱਤਾ। ਪੂਰੀ ਖਬਰ ਇੰਡੀਅਨ ਐਕਸਪ੍ਰੈਸ ਦੇ ਪੰਜਵੇਂ ਪੇਜ ਤੇ ਖਬਰ ਛਪੀ ਆ ਕਿ ਮੋਹਾਲੀ ਪੁਲਿਸ ਦੇ SSP ਵੱਲੋਂ Zirakpur ਦੇ SHO ਨੂੰ ਮੁਅੱਤਲ ਕਰ ਦਿੱਤਾ। ਇੱਕ NRI ਔਰਤ ਦੇ ਨਾਲ ਧੋਖਾ ਹੋਇਆ ਸੀ, ਜਿਸ ਦੇ ਚੱਲਦਿਆਂ ਇੱਕ SHO ਨੇ ਪੀੜਤ ਧਿਰ ਨੂੰ ਕੋਈ ਇਨਸਾਫ ਨਹੀਂ ਦਿੱਤਾ, ਜਿਸ ਦੇ ਚੱਲਦਿਆਂ ਮੋਹਾਲੀ ਪੁਲਿਸ ਦੇ SSP doctor Deepak Pareek ਵੱਲੋਂ Zirakpur ਪੁਲਿਸ ਸਟੇਸ਼ਨ ਦੇ SHO Jaskawal Singh Sekhon ਅਤੇ ਇਸੇ ਹੀ ਥਾਣੇ ਦੇ ਮੁੰਸ਼ੀ, ਜੋ ਕਿ ਹੌਲਦਾਰ ਰੈਂਕ ਦੇ ਮੁਲਾਜ਼ਮ ਹਨ, ਉਸ ਨੂੰ ਮੁਅੱਤਲ ਕਰ ਦਿੱਤਾ ਹੈ। ਇਹਨਾਂ ਤੇ ਦੋਸ਼ ਨੇ ਸਨ ਕਿ ਇਹਨਾਂ ਨੇ ਇੱਕ ਪੀੜਤ ਔਰਤ ਜਿਹੜੀ NRI ਆ, ਉਹਦੇ ਨਾਲ ਕਿਸੇ ਕੰਪਨੀ ਵੱਲੋਂ ਧੋਖਾਧੜੀ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਕੋਰਟ ਦੇ ਆਰਡਰਾਂ ਦੀ ਵੀ ਇਹਨਾਂ ਵੱਲੋਂ ਉਲੰਘਣਾ ਕੀਤੀ ਗਈ ਆ, ਤੇ ਜਿਸ ਦੇ ਚੱਲਦਿਆਂ ਫਿਰ ਪੀੜਤ ਧਿਰ ਹਾਈ ਕੋਰਟ ਵੀ ਜਾਂਦੀ ਆ। ਫਿਲਹਾਲ ਮੋਹਾਲੀ ਪੁਲਿਸ ਦੇ SSP ਵੱਲੋਂ SHO Jaskawal Singh Sekhon ਅਤੇ ਮੁੰਸ਼ੀ ਨੂੰ ਮੁਅੱਤਲ ਕਰ ਦਿੱਤਾ ਹੈ। ਜਸਕਵਲ ਸਿੰਘ ਸੇਖੋਂ ਦੀ ਜਗ੍ਹਾ ਹੁਣ ਮੋਹਾਲੀ ਪੁਲਿਸ ਦੇ SSP ਵੱਲੋਂ ਇੰਸਪੈਕਟਰ ਗਗਨਦੀਪ ਸਿੰਘ ਹੋਣਾਂ ਨੂੰ Zirakpur ਦਾ ਨਵਾਂ SHO ਲਗਾ ਦਿੱਤਾ ਹੈ। ਉਧਰ Zirakpur DSP Jaswinder Singh Gill ਨੇ ਦੱਸਿਆ ਕਿ ਜਿਹੜੀ ਜਾਂਚ ਆ ਚੱਲੀ ਆ, ਉਹ ਹੱਲੇ ਚੱਲ ਰਹੀ ਆ, ਪਰ ਉਹਦੀ ਜਿਹੜੀ ਡਿਟੇਲ ਜਦੋਂ ਆਏਗੀ ਉਹ ਸਾਂਝੀ ਕਰ ਦਿੱਤੀ ਜਾਊਗੀ। ਲੇਕਿਨ ਫਿਲਹਾਲ ਇਸ SHO ਤੇ ਥਾਣੇ ਦੇ ਮੁੰਸ਼ੀ ਨੂੰ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ। ਖਬਰ ਇਹ ਕਿ Zirakpur ਕੇਸ ਜਿਹੜਾ ਪੁਲਿਸ ਸਟੇਸ਼ਨ ਆ, ਉੱਥੇ ਇੱਕ NRI ਔਰਤ laika makkar ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਨਾਲ 50 ਲੱਖ ਰੁਪਏ ਦੀ ਜਿਹੜੀ ਆ ਫਲੈਟ ਦੇ ਨਾਮ ਤੇ ਠੱਗੀ ਹੋਈ ਆ। ਪਹਿਲਾਂ ਇਸ ਪੀੜਤ ਨੇ ਪੁਲਿਸ ਕੋਲ ਇਨਸਾਫ ਵਾਸਤੇ ਦਰਵਾਜ਼ਾ ਖੜਕਾਇਆ, ਲੇਕਿਨ Zirakpur ਪੁਲਿਸ ਨੇ ਉਸ ਨੂੰ ਇਨਸਾਫ ਨਹੀਂ ਦਿੱਤਾ ਤੇ ਨਾ ਹੀ ਕੋਈ ਪੱਲਾ ਫੜਾਇਆ, ਜਿਸ ਦੇ ਚੱਲਦਿਆਂ ਇਸ ਪੀੜਤ ਔਰਤ ਨੇ ਡੇਰਾਬੱਸੀ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰ ਦਿੱਤੀ ਕਿ ਉਸ ਨਾਲ 50 ਲੱਖ ਰੁਪਏ ਦੀ ਫਲੈਟ ਦੇ ਮਸਲੇ ਦੇ ਵਿੱਚ ਧੋਖਾਧੜੀ ਠੱਗੀ ਹੋਈ ਹੈ। ਲੋਕਲ ਕੋਰਟ ਵੱਲੋਂ ਵੀ ਇਸ ਮਸਲੇ ਦੇ ਵਿੱਚ ਕਈ ਵਾਰ ਨੋਟਿਸ ਕੱਢੇ ਗਏ ਨੇ ਕਿ ਇਹ ਔਰਤ ਦੇ ਮਸਲੇ ਦੇ ਵਿੱਚ ਲੋਕਲ ਪੁਲਿਸ ਨੂੰ ਨਿਰਦੇਸ਼ ਵੀ ਦਿੱਤੇ ਗਏ ਸੀ। ਇੱਥੋਂ ਤੱਕ ਕਿ ਵਾਰ-ਵਾਰ ਨੋਟਿਸ ਕੱਢੇ ਗਏ ਲੋਕਲ ਕੋਰਟ ਵੱਲੋਂ, ਲੇਕਿਨ ਸਮਾਂ ਬੱਧ ਵੀ ਜਿਹੜਾ ਵਾ SHO ਵੱਲੋਂ ਜਾਂ ਜ਼ੀਰਕਪੁਰ ਪੁਲਿਸ ਸਟੇਸ਼ਨ ਵੱਲੋਂ ਲੋਕਲ ਕੋਰਟ ਦੇ ਜੋ ਹੁਕਮ ਆਏ ਸੀ, ਉਹਨਾਂ ਦੀ ਵੀ ਉਲੰਘਣਾ ਕੀਤੀ ਗਈ ਸੀ। ਮਤਲਬ ਇਸ ਜ਼ੀਰਕਪੁਰ ਪੁਲਿਸ ਨੂੰ ਲੋਕਲ ਕੋਰਟ ਦੇ ਵੀ ਆਰਡਰਾਂ ਦੀ ਕੋਈ ਪਰਵਾਹ ਨਹੀਂ ਸੀ। ਜਦੋਂ ਫਿਰ ਪੀੜਤ ਔਰਤ ਹਾਈ ਕੋਰਟ ਵਿੱਚ ਗਈ ਤਾਂ ਹਾਈ ਕੋਰਟ ਨੇ ਫਿਰ ਨੋਟਿਸ ਲਿਆ ਤੇ ਮੋਹਾਲੀ ਪੁਲਿਸ ਦੇ SSP ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਇਸ ਅਫਸਰ ਦੇ ਖਿਲਾਫ, ਇਸ SHO ਦੇ ਖਿਲਾਫ ਤੁਸੀਂ ਜਿਹੜਾ ਵਾ ਅਨੁਸ਼ਾਸਨੀ ਕਾਰਵਾਈ ਜਾਂ ਵਿਭਾਗੀ ਕਾਰਵਾਈ ਕਰਨ ਵਾਸਤੇ ਕੀ ਕਦਮ ਚੁੱਕੇ ਨੇ, ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਾ ਸੀ, ਜਿਸ ਕਰਕੇ ਫਿਰ SSP ਮੋਹਾਲੀ ਵਾਸਤੇ ਵੀ ਕੋਈ ਚਾਰਾ ਨਹੀਂ ਰਹਿ ਗਿਆ ਕਿ ਇੱਕ ਲੋਕਲ ਕੋਰਟ ਦੇ ਜਿਹੜੇ ਆਰਡਰ ਨੇ ਉਹ ਵੀ ਤਮੀਲ ਨਹੀਂ ਕੀਤੇ, ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਪਾਸ ਕੀਤੇ ਗਏ ਉਸ ਦੀ ਵੀ ਇਹ ਪਰਵਾਹ ਨਹੀਂ ਕੀਤੀ ਗਈ। ਤੇ ਫਿਰ SSP ਮੋਹਾਲੀ ਨੂੰ ਲੱਗਾ ਕਿ ਮਾਮਲਾ ਵੱਧ ਗਿਆ, ਕਿਤੇ ਉਹਨਾਂ ਦੀ ਹੀ ਨਾ ਜਵਾਬ ਤਲਬੀ ਹੋਵੇ, ਜਿਹਦੇ ਚੱਲਦਿਆਂ ਹੁਣ ਜੋ ਪਤਾ ਲੱਗਾ ਕਿ ਮੋਹਾਲੀ ਪੁਲਿਸ ਦੇ SSP ਨੇ ਹਾਈ ਕੋਰਟ ਦੇ ਹੁਕਮਾਂ ਦੇ ਚੱਲਦਿਆਂ ਕਿ ਉਹਦੇ ਖਿਲਾਫ ਵਿਭਾਗੀ ਕਾਰਵਾਈ ਕੀ ਕਰਨੀ ਚਾਹੀਦੀ ਹੈ, ਤੇ ਫਿਰ SHO Sekhon ਨੂੰ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ ਹੈ। ਔਰ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਇਹਦੇ ਨਾਲ ਜਿਹੜੇ ਦੋ, ਇੱਕ ਮੁੰਸ਼ੀ, ਉਹਨਾਂ ਨੂੰ ਵੀ ਮੁਅੱਤਲ ਕੀਤਾ ਗਿਆ ਔਰ ਉਧਰ ਸੇਖੋਂ ਦੀ ਜਗ੍ਹਾ mohali police ਸਟੇਸ਼ਨ 11 ਫੇਜ਼ ਦੇ SHO Gagandeep ਹੋਣਾਂ ਨੂੰ ਜਿਹੜਾ ਵਾ ਜ਼ੀਰਕਪੁਰ ਦਾ ਨਵਾਂ SHO ਲਗਾ ਦਿੱਤਾ। ਇੱਥੇ ਵੀ ਦੱਸਣਾ ਬਣਦਾ ਕਿ ਇਸ ਤੋਂ ਪਹਿਲਾਂ ਹੀ ਮੋਹਾਲੀ ਪੁਲਿਸ ਦੇ SSP ਵੱਲੋਂ ਹਾਲ ਹੀ ਡੇਰਾਬੱਸੀ ਪੁਲਿਸ ਸਟੇਸ਼ਨ ਦੇ SHO Mandeep Singh ਹੋਣਾਂ ਨੂੰ ਵੀ ਹਸਪਤਾਲ ਦੇ ਵਿੱਚ ਇੱਕ ਦੋ ਧਿਰਾਂ ਦੇ ਵਿਚਕਾਰ ਵਾਪਰੇ ਲੜਾਈ ਝਗੜੇ ਦੇ ਦੌਰਾਨ ਪ੍ਰੋਪਰ ਕਾਰਵਾਈ ਨਾ ਕਰਨ ਦੇ ਦੋਸ਼ ਦੇ ਤਹਿਤ ਡੇਰਾਬੱਸੀ ਪੁਲਿਸ ਸਟੇਸ਼ਨ ਦੇ SHO ਜੋ ਇੰਸਪੈਕਟਰ ਰੈਂਕ ਦੇ ਅਧਿਕਾਰੀ ਮਨਦੀਪ ਸਿੰਘ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਸੀ, ਮਤਲਬ ਮੁਅੱਤਲ ਕਰ ਦਿੱਤਾ ਸੀ। ਤੇ ਹੁਣ ਜ਼ੀਰਕਪੁਰ ਦੇ SHO Sekhon ਨੂੰ ਵੀ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ ਸੀ। ਜਸਕਵਲ ਸਿੰਘ ਸੇਖੋਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਇਹ ਪੁਲਿਸ ਅਧਿਕਾਰੀ ਆਪਣੇ ਆਪ ਨੂੰ ਸਰਕਾਰ ਦੇ ਬਹੁਤ ਹੀ ਨੇੜੇ ਜਾਂ ਬਹੁਤ ਹੀ ਇੱਕ ਵੱਡੇ ਲੀਡਰ ਦੇ ਰਿਸ਼ਤੇਦਾਰ ਦੇ ਵਜੋਂ ਪੇਸ਼ ਕਰਦਾ ਆ ਰਿਹਾ ਸੀ, ਪਰ ਫਿਲਹਾਲ ਹਾਈ ਕੋਰਟ ਜਾਂ ਲੋਅਰ ਕੋਰਟ ਦੇ ਹੁਕਮਾਂ ਦੀ ਤਮੀਲ ਨਾ ਕਰਨ ਦੇ ਦੋਸ਼ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਇਸ SHO Jaskawal Singh Sekhon ਨੂੰ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।